ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ ਜੀ।
ਜੈ ਮਸੀਹ।
ਮੇਰਾ ਨਾਮ ਮਨਪ੍ਰੀਤ ਹੈ ਜੀ। ਮੈਂ ਰੇਤਗੜ੍ਹ ਪਿੰਡ ਦਾ ਰਹਿਣ ਵਾਲਾ ਹਾਂ। ਮੈਂ ਪਿਛਲੇ 12-13 ਸਾਲਾਂ ਤੋਂ ਰੇਤਗੜ੍ਹ ਚਰਚ ਵਿੱਚ ਸੇਵਾ ਕਰ ਰਿਹਾ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਮੇਰੀ ਬਰਕਤ ਦਾ ਕਾਰਨ ਕੀ ਹੈ, ਮੈਨੂੰ ਬਰਕਤ ਮਿਲੀ ਕਿਵੇਂ। ਹਾਲੇਲੂਇਆ। ਹੱਥ ਖੜੇ ਕਰਨਗੇ ਜਿੰਨੇ ਜਣੇ ਜਾਣਨਾ ਚਾਹੁੰਦੇ ਨੇ ਮੈਨੂੰ ਬਰਕਤ ਮਿਲੀ ਕਿਵੇਂ ਹੈ। ਸਾਰੇ ਜਾਣਨਾ ਚਾਹੁੰਦੇ ਨੇ? Hallelujah. Thank you Jesus. ਮੈਂ ਖੁਦਾ ਦੇ ਦਾਸ ਪਾਸਟਰ ਗੁਰਚਰਨ ਜੀ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਦੀ ਦੁਆਵਾਂ ਦੇ ਸਦਕਾ ਅੱਜ ਪਰਮੇਸ਼ਰ ਨੇ ਮੈਨੂੰ ਆਪਣੀ ਬੇਟੀ ਦੇ ਨਾਲ ਬਲੈਸ ਕੀਤਾ।
ਹਾਲੇਲੂਇਆ।
ਹਾਲੇਲੂਇਆ ਜੀ। ਮੇਰੀ ਬੇਟੀ ਦਾ ਨਾਮ ਆਇਸ਼ਾ ਆ। ਪਾਸਟਰ ਗੁਰਚਰਨ ਜੀ ਨੇ ਪ੍ਰੇਅਰ ਕੀਤੀ ਸੀ ਮੇਰੀ ਵਾਈਫ ਦੇ ਲਈ ਜਦੋਂ ਬੱਚਾ ਹੋਣਾ ਸੀਗਾ, ਤਾਂ ਪਾਸਟਰ ਗੁਰਚਰਨ ਜੀ ਨੇ ਮੇਰੀ ਬੇਟੀ ਦਾ ਨਾਮ, ਜਦੋਂ ਬੇਟੀ ਹੋਈ ਜੀ, ਉਹਨਾਂ ਨੇ ਬੇਟੀ ਦਾ ਨਾਮ ਆਇਸ਼ਾ ਰੱਖਿਆ ਤੇ ਉਹਨਾਂ ਨੇ ਕਿਹਾ ਵੀ ਇਹ ਖੁਦਾ ਦਾ ਕੰਮ ਕਰੇਗੀ। ਹਾਲੇਲੂਇਆ। ਜਦੋਂ ਸਾਡੇ ਕੋਲ ਬੱਚਾ ਹੋਇਆ ਨਹੀਂ ਸੀ, ਮੈਂ ਪ੍ਰੇਅਰ ਕਰਦਾ ਹੁੰਦਾ ਸੀ, ਪ੍ਰਭੂ ਮੈਨੂੰ ਬੱਚਾ, ਪਾਸਟਰ ਗੁਰਚਰਨ ਜੀ ਨੇ ਪ੍ਰੇਅਰ ਕੀਤੀ ਕਿ ਤੁਹਾਡੇ ਕੋਲ ਬੇਟਾ ਹੋਏਗਾ। ਹਾਲੇਲੂਇਆ, ਬੇਟਾ ਹੋਏਗਾ। ਤਾਂ ਮੈਂ ਪਾਸਟਰ ਪ੍ਰਭੂ ਜੀ ਨੂੰ ਕਹਿੰਦਾ ਹੁੰਦਾ ਸੀ, ਪ੍ਰਭੂ ਵੀ ਮੈਨੂੰ ਬੇਟਾ ਦੇ ਚਾਹੇ ਬੇਟੀ ਦੇ, ਜੋ ਵੀ ਦੇਈਂ, ਬਸ ਤੇਰਾ ਕੰਮ ਕਰਨ ਵਾਲਾ ਹੋਵੇ, ਚਾਹੇ ਉਹ ਕੋਈ ਵੀ ਹੋਵੇ। ਹਾਲੇਲੂਇਆ। ਤਾਂ ਜਦੋਂ ਪਹਿਲੀ ਪ੍ਰੈਗਨੈਂਸੀ ਹੋਈ ਤਾਂ ਉਹਦੇ ਵਿੱਚ ਗਲਤੀ ਸਾਡੀ ਸੀ, ਪਾਸਟਰ ਗੁਰਚਰਨ ਜੀ ਦੀ ਕੋਈ ਗਲਤੀ ਨਹੀਂ ਸੀ। ਪਾਸਟਰ ਗੁਰਚਰਨ ਜੀ ਨੇ ਭਵਿੱਖਬਾਣੀ ਕੀਤੀ ਕਿ ਸਾਡੇ ਕੋਲ ਬੇਟਾ ਹੋਏਗਾ। ਬੇਟਾ ਹੁੰਦਾ ਵੀ ਜੇਕਰ ਸਾਡੀ ਗਲਤੀ ਨਾ ਹੁੰਦੀ। ਜਦੋਂ ਪਾਸਟਰ ਜੀ ਕੁਝ ਬੋਲਦੇ ਨੇ, ਉਹ ਸਿਰਫ ਦੋ ਹੀ ਕਾਰਨਾਂ ਤੋਂ ਟਲ ਸਕਦਾ ਹੈ। ਜਾਂ ਤਾਂ ਫਿਰ ਅਸੀਂ ਕੋਈ ਗਲਤੀ ਕਰਦੇ ਤਾਂ ਟਲ ਸਕਦਾ ਹੈ, ਜਾਂ ਫਿਰ ਅਸੀਂ ਜੋ ਖੁਦਾ ਦੇ ਦਾਸ ਨੇ ਬੋਲਿਆ ਉਹ ਤੋਂ ਅਸੀਂ ਵੱਖਰਾ ਮੰਗ ਲਈਏ ਤਾਂ ਟਲ ਸਕਦਾ ਹੈ। ਨਹੀਂ, ਹੋਰ ਤੀਸਰਾ ਕੋਈ ਕਾਰਨ ਨਹੀਂ ਹੈ ਜੋ ਖੁਦਾ ਦਾ ਦਾਸ ਬੋਲੇ ਉਹ ਪੂਰਾ ਨਾ ਹੋਵੇ। ਤਾਂ ਜਦੋਂ ਪਾਸਟਰ ਗੁਰਚਰਨ ਜੀ ਨੇ ਪ੍ਰੇਅਰ ਕੀਤੀ ਸਾਡੇ ਲਈ ਕਿ ਇਹਨਾਂ ਕੋਲ ਬੇਟਾ ਹੋਏਗਾ, ਤਾਂ ਜਦੋਂ ਪਹਿਲੀ ਪ੍ਰੈਗਨੈਂਸੀ ਹੋਈ ਤਾਂ ਸਾਨੂੰ ਪਤਾ ਨਹੀਂ ਸੀਗਾ, ਮੇਰੀ ਵਾਈਫ ਨੂੰ ਪਤਾ ਨਹੀਂ ਸੀਗਾ। ਇਦਾਂ ਨੇ ਕੀ ਕੀਤਾ ਕਿ ਗਰਮ ਚੀਜ਼ਾਂ ਖਾਣੀਆਂ ਸ਼ੁਰੂ ਕਰ ਦਿੱਤੀਆਂ, ਜਿਹਦੇ ਨਾਲ ਪਹਿਲਾ ਬੱਚਾ ਜੀ ਜੋ ਸੀ ਉਹ ਕੈਂਸਲ ਹੋ ਗਿਆ।
ਮਿਸਕੈਰੇਜ ਹੋ ਗਿਆ।
ਮਿਸਕੈਰੇਜ ਹੋ ਗਿਆ, ਕਿਉਂਕਿ ਉਹਦੇ 'ਚ ਗਲਤੀ ਸਾਡੀ ਸੀ, ਪਾਸਟਰ ਗੁਰਚਰਨ ਜੀ ਦੀ ਕੋਈ ਗਲਤੀ ਨਹੀਂ ਸੀ। ਉਹਨਾਂ ਨੇ ਜੋ ਭਵਿੱਖਬਾਣੀ ਕੀਤੀ ਉਹ ਸਹੀ ਸੀ, ਉਹ ਪੂਰੀ ਵੀ ਹੋਈ ਸੀ ਉਹ।
ਪਰ ਮੈਂ ਹੁਣ ਦੱਸ ਦੇਵਾਂ।
ਹਾਂਜੀ।
ਹੁਣ ਤੇਰੇ ਕੋਲ ਬੇਟਾ ਹੋਣ ਵਾਲਾ ਫਿਰ।
ਆਮੇਨ। ਹਾਲੇਲੂਇਆ।
ਉਹ ਵੀ ਰੱਬ ਦਾ ਹੀ ਕੰਮ ਕਰੂਗਾ।
Thank you Jesus.
ਮੇਰੀ ਗੱਲ ਯਾਦ ਰੱਖੀ।
ਹਾਲੇਲੂਇਆ।
ਔਰ ਮੈਂ ਦੱਸ ਦੇਵਾਂ, ਇਹ ਬੇਟਾ ਉਦੋਂ ਤੋਂ ਰੇਤਗੜ੍ਹ ਚਰਚ ਦੇ ਨਾਲ ਜੁੜਿਆ ਹੋਇਆ ਜਦੋਂ ਤੋਂ ਤੁਹਾਡਾ ਦਾਸ ਪਾਸਟਰ ਬਣਿਆ ਹੋਇਆ।
ਔਰ ਜਦੋਂ ਤੋਂ ਘਰੇ ਚਰਚ ਲੱਗਦਾ ਸੀ, ਉਦੋਂ ਵੀ ਇਹ ਸੇਵਾਦਾਰ ਸੀ। ਅੱਜ ਇੱਥੇ ਚਰਚ ਲੱਗਦਾ, ਅੱਜ ਵੀ ਇਹ ਸੇਵਾਦਾਰ ਆ। ਕੱਲ੍ਹ ਨੂੰ ਬ੍ਰਾਂਚਾਂ ਖੁੱਲਣਗੀਆਂ, ਉਦੋਂ ਵੀ ਇਹ ਸੇਵਾਦਾਰ ਹੀ ਰਹੂਗਾ।
Yes, amen. Hallelujah.
ਔਰ ਮੈਂ ਤੁਹਾਨੂੰ ਦੱਸ ਦੇਵਾਂ, ਜਿਹੜੇ ਵਫਾਦਾਰ ਹੁੰਦੇ ਨੇ, ਰੱਬ ਉਹਨਾਂ ਨੂੰ ਕਿਸੇ ਚੀਜ਼ ਦੀ ਤੰਗੀ ਨਹੀਂ ਰਹਿਣ ਦਿੰਦਾ, ਕਿਸੇ ਚੀਜ਼ ਦੀ ਥੋੜ ਨਹੀਂ ਰਹਿਣ ਦਿੰਦਾ।
Yes, amen. Hallelujah.
ਔਰ ਜਿਸ ਦਿਨ, ਅੱਜ ਤੁਹਾਨੂੰ ਦੱਸਣ ਲੱਗਿਆ, ਇਹਦੇ ਡੈਡੀ ਇਸ ਚਰਚ ਦੇ ਸੇਵਾਦਾਰ ਸੀ। ਉਹਦੇ ਡੈਡੀ ਮੈਨੂੰ ਕਹਿ ਕੇ ਗਏ ਸੀ ਕਿ ਇਹ ਤੇਰਾ ਬੇਟਾ ਹੈ, ਇਹਦਾ ਵਿਆਹ ਵੀ ਤੈਨੇ ਕਰਨਾ ਤੇ ਇਹਦਾ ਸਾਰਾ ਕੰਮ ਵੀ ਤੈਨੇ ਕਰਨਾ। ਔਰ ਮੈਂ ਪ੍ਰਭੂ ਦਾ ਧੰਨਵਾਦ ਕਰਦਾ, ਇਹਦਾ ਘਰ ਵੀ ਪਵਾਇਆ ਤੇ ਇਹਦੇ ਲਈ ਸੋਹਣੀ ਜਿਹੀ ਪਤਨੀ ਦਾ ਪ੍ਰਬੰਧ ਵੀ ਕੀਤਾ ਤੇ ਹੁਣ ਸੋਹਣੇ ਸੋਹਣੇ ਬੱਚੇ ਵੀ ਰੱਬ ਦੇ ਰਿਹਾ। ਹਾਲੇਲੂਇਆ।
Yes, amen.
ਸਮਝ ਰਹੇ ਹੋ? ਇੱਕ ਪਾਸਟਰ ਇੱਕ ਬਾਪ ਵਾਲੇ ਸਾਰੇ ਫਰਜ਼ ਨੇ ਜਿਹੜੇ ਉਹ ਨਿਭਾ ਰਿਹਾ। ਅਸੀਂ ਆਪਣੇ ਫਰਜ਼ਾਂ ਤੋਂ ਭੱਜਣ ਵਾਲੇ ਨਹੀਂ ਆ। ਹਾਂ, ਉਦੋਂ ਤੁਸੀਂ ਗ੍ਰੇਸ ਤੋਂ ਪਿੱਛੇ ਰਹਿ ਜਾਂਦੇ ਹੋ ਜਦੋਂ ਤੁਸੀਂ ਆਪਣੀ ਮਨਮਾਨੀ ਦੇ ਵਿੱਚ ਆ ਜਾਂਦੇ ਹੋ। ਨਹੀਂ, ਪਾਸਟਰ ਦੇ ਵੱਲੋਂ ਕੋਈ ਵੀ ਕਮੀ ਨਹੀਂ ਛੱਡੀ ਜਾਂਦੀ ਤੁਹਾਨੂੰ ਬਚਾਉਣ ਦੇ ਲਈ। ਹਰੇਕ ਹੱਦਾਂ ਪਾਰ ਕਰਨ ਜਾਣਦਾ ਪਾਸਟਰ ਤੁਹਾਨੂੰ ਬਚਾਉਣ ਦੇ ਲਈ। ਸੋ ਗੋਡ ਬਲੈਸ you, ਪਰਮੇਸ਼ਰ ਤੁਹਾਨੂੰ ਆਸ਼ੀਸ਼ ਦੇ।
ਹੋਰ ਵੀਡੀਓ ਦੇਖਣ ਲਈ Pastor Gurcharn Singh Retgarh ਦੇ ਫੇਸਬੁੱਕ ਚੈਨਲ ਨੂੰ ਫੋਲੋ ਕਰੋ ਅਤੇ YouTube channel ਨੂੰ ਸਬਸਕ੍ਰਾਈਬ ਕਰੋ। ਤੁਸੀਂ ਹਰ ਸਮੇਂ ਪਰਮੇਸ਼ਵਰ ਦੇ ਬਚਨਾਂ ਦਾ ਆਨੰਦ ਲੈ ਸਕਦੇ ਹੋ। ਤੁਸੀਂ ਆਪਣਾ ਦਸਵੰਧ, ਆਫਰਿੰਗ, ਚਰਚ ਬਿਲਡਿੰਗ ਲਈ ਡੋਨੇਸ਼ਨਸ ਇਹਨਾਂ ਬੈਂਕ ਅਕਾਊਂਟ ਜ਼ਰੀਏ ਸਾਡੇ ਕੋਲ ਭੇਜ ਸਕਦੇ ਹੋ। ਸਤਸੰਗ ਦਾ ਸਮਾਂ ਹਰ ਐਤਵਾਰ 10 ਵਜੇ ਤੋਂ ਦੁਪਹਿਰ 1:30 ਵਜੇ ਤੱਕ ਪਿੰਡ ਰੇਤਗੜ੍ਹ, ਸਮਾਣਾ ਤੋਂ ਪਾਤੜਾਂ ਰੋਡ ਤੇ ਕੀਤਾ ਜਾਂਦਾ ਹੈ, ਜਿੱਥੇ ਸਾਰਿਆਂ ਦੀ ਸੁੱਖ ਸ਼ਾਂਤੀ ਲਈ ਪ੍ਰਾਰਥਨਾ ਕੀਤੀ ਜਾਂਦੀ ਹੈ। ਜੈ ਮਸੀਹ।